ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਰੱਜ ਕੇ ਭੰਡਿਆ ਜਾ ਰਿਹਾ ਹੈ ਸ਼੍ਰੋਮਣੀ Akali Dal, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਵੱਲੋਂ। ਲਾਅ ਐਂਡ ਆਰਡਰ ਨੂੰ ਲੈ ਕੇ ਬੁਰੀ ਤਰ੍ਹਾਂ ਫਸੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਜੇ ਗੱਲ ਕਰੀਏ ਦੂਸਰੇ ਸਿਸਟਮ ਦੀ, ਦੂਸਰੇ ਸਿਸਟਮ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਮੰਤਰੀਆਂ, ਵਿਧਾਇਕਾਂ, ਜਿਵੇਂ ਕੱਲ੍ਹ ਹਲਕਾ ਮੌੜ ਤੋਂ ਜਿਹੜਾ ਹੈ ਮੰਤਰੀ ਵਿਧਾਇਕ ਨੂੰ ਘੇਰਿਆ ਗਿਆ, ਇੱਧਰ ਸ਼ੈਰੀ ਕਲਸੀ ਨੂੰ ਘੇਰਿਆ ਗਿਆ। ਸ਼ੈਰੀ ਕਲਸੀ ਤਾਂ ਗੱਡੀ ਦੇ ਬੋਨਟ ਤੇ ਖੜ੍ਹੇ ਹੋ ਕੇ ਉਹਨਾਂ ਨੇ ਜਿਹੜੇ ਨੇ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰੇ ਲਾਏ। ਕਿਸਾਨਾਂ ਵੱਲੋਂ ਪਿੰਡਾਂ ਦੇ ਵਿੱਚ ਵਿੱਚ ਨਹੀਂ ਵੜਨ ਦਿੱਤਾ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ। ਲੇਕਿਨ ਇੱਧਰ Partap singh Bajwa ਨੇ ਪਿਛਲੇ ਦਿਨਾਂ ਦੇ ਵਿੱਚ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਨੇ, ਬਾਰਾਂ ਚੱਲ ਗਏ ਨੇ, ਬਾਕੀ ਰਹਿ ਗਏ ਨੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਖਾਸੇ ਤੱਤੇ ਹੋਏ, ਐਫ ਆਈ ਆਰ ਕੱਟੀ ਗਈ, ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ Partap singh Bajwa ਤੇ। Partap singh Bajwa ਨੂੰ ਸਜ਼ਾ ਹੋਵੇਗੀ ਜਾਂ ਨਹੀਂ ਹੋਵੇਗੀ, ਲੇਕਿਨ ਸ਼੍ਰੋਮਣੀ Akali Dal ਦਾ ਬਾਗੀ ਧੜਾ ਹੱਕ ਵਿੱਚ ਆ ਗਿਆ ਹੈ Partap singh Bajwa ਦੇ। ਖਾਸ ਕਰਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਕਿਹਾ, ਜੋ ਕੁਝ Partap singh Bajwa ਨੇ ਕਿਹਾ ਉਹ ਸਹੀ ਹੈ, ਕਿਉਂਕਿ ਲਾਅ ਐਂਡ ਆਰਡਰ ਬੁਰੀ ਤਰ੍ਹਾਂ ਫੇਲ ਹੋਇਆ ਹੈ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ। ਉਹਨਾਂ ਨੇ ਕਿਹਾ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਰਚਾ ਕੱਟਣ ਤੋਂ ਪਹਿਲਾਂ ਆਪਣੇ ਗਿਰੇਬਾਨ ਵੱਲ ਝਾਤ ਮਾਰ ਕੇ ਦੇਖ ਲੈਣਾ ਚਾਹੀਦਾ ਸੀ ਕਿ ਮੇਰੇ ਕੋਲ ਗ੍ਰਹਿ ਮੰਤਰਾਲਾ ਹੈ ਤੇ ਕਿਸ ਤਰ੍ਹਾਂ ਗ੍ਰਹਿ ਮੰਤਰਾਲੇ ਦੇ ਅੰਦਰ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਮੇਨਟੇਨ ਨਹੀਂ ਕੀਤਾ ਜਾ ਰਿਹਾ। ਯਾਨੀ ਕਿ Partap singh Bajwa ਦੇ ਹੱਕ ਵਿੱਚ ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ ਆਏ, ਫਿਰ ਸੁਖਬੀਰ ਸਿੰਘ ਬਾਦਲ ਆਏ, ਭਾਰਤੀ ਜਨਤਾ ਪਾਰਟੀ ਦੇ ਵਿਜੇ ਸਾਂਪਲਾ ਆਏ, ਲੇਕਿਨ ਸੁਨੀਲ ਕੁਮਾਰ ਜਾਖੜ ਨੇ ਕਿਹਾ ਕਿ Partap singh Bajwa ਖੁੱਡਾਂ ਦੇ ਵਿੱਚ ਹੱਥ ਪਾਉਂਦੇ ਨੇ, ਜੇਕਰ ਕਿਸੇ ਚੀਜ਼ ਵਿੱਚ ਹੱਥ ਪਾਉਣਗੇ ਕੋਈ ਚੀਜ਼ ਨੂੰ ਲੜੇਗੀ। ਉਹਨਾਂ ਕਿਹਾ Partap singh Bajwa ਨੇ ਜਿਹੜੀ ਛੁਰਲੀ ਛੱਡੀ ਸੀ ਉਹਨਾਂ ਨੂੰ ਮਹਿੰਗੀ ਪਈ। ਬਿਕਰਮਜੀਤ ਸਿੰਘ ਮਜੀਠੀਆ ਤੋਂ ਲੈ ਕੇ ਸ਼੍ਰੋਮਣੀ Akali Dal ਦਾ ਬਾਗੀ ਧੜਾ, ਖਾਸ ਕਰਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਨਿਖੇਧੀ ਕੀਤੀ ਹੈ ਜਿਹੜੀ ਕਾਰਵਾਈ ਕੀਤੀ ਗਈ ਹੈ Partap singh Bajwa ਤੇ। ਉਹਨਾਂ ਨੇ ਕਿਹਾ ਕਿ Partap singh Bajwa ਨੇ ਜਿਹੜੇ ਉਹ ਬੜੇ ਵੱਡੇ ਸਿਆਸਤਦਾਨ ਨੇ, ਉਨੀ ਤਾਂ ਭਗਵੰਤ ਮਾਨ ਦੀ ਉਮਰ ਨਹੀਂ ਹੋਣੀ ਜਿੰਨਾ ਉਹਨਾਂ ਨੂੰ ਸਿਆਸਤ ਦਾ ਐਕਸਪੀਰੀਅੰਸ ਹੈ। ਜੇਕਰ ਉਹਨਾਂ ਨੇ ਕਿਸੇ ਅਖਬਾਰ ਤੇ ਖਬਰ ਆਈ ਦੀ ਜੇਕਰ ਉਹਨਾਂ ਨੇ ਉਹ ਗੱਲ ਕਹਿ ਦਿੱਤੀ, ਐਡੀ ਗੱਲ ਦਾ ਬਤੰਗੜ ਨਾ ਬਣਾਓ। Partap singh Bajwa ਦੇ ਨਾਲ ਬਾਗੀ ਧੜਾ ਜਿਹੜਾ ਹੈ ਇੱਕ ਥਾਪੜ ਕੇ ਖੜ ਗਿਆ ਹੈ। ਹਾਲਾਂਕਿ ਸ਼੍ਰੋਮਣੀ Akali Dal ਦਾ ਆਪਸੀ ਵਿਵਾਦ, ਆਪਸੀ ਧੜੇਬੰਦੀ ਜਿਹੜੀ ਹੈ ਉਹ ਖਤਮ ਨਹੀਂ ਹੋ ਰਹੀ, ਲੇਕਿਨ ਸ਼੍ਰੋਮਣੀ Akali Dal ਦਾ ਬਾਗੀ ਧੜਾ ਸਪੋਰਟ ਕਰ ਰਿਹਾ ਹੈ Partap singh Bajwa ਦੀ, ਜਿਹੜੀ ਉਹਨਾਂ ਉੱਤੇ ਐਫ ਆਈ ਆਰ ਕੱਟੀ ਗਈ ਹੈ। ਧੰਨਵਾਦ।